ਲੋਕ ਸਭਾ ਚੋਣਾਂ ਦੀ ਜਿੱਤ ਤੋਂ ਬਾਅਦ ਹੁਣ ਅਲੱਗ-ਅਲੱਗ ਆਗੂ ਆਪਣੇ ਆਪਣੇ ਹਲਕਿਆਂ ਦੇ ਵਿੱਚ ਪਹੁੰਚ ਰਹੇ ਨੇ ਤੇ ਲੋਕਾਂ ਦਾ ਧੰਨਵਾਦ ਕਰ ਰਹੇ ਨੇ। ਇਸੇ ਕੜੀ ਦੇ ਵਿੱਚ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ Dr.Amar Singh ਆਪਣੇ ਹਲਕੇ ਦੇ ਵਿੱਚ ਪਹੁੰਚੇ, ਜਿੱਥੇ ਕਿ ਵੋਟਰਾਂ ਦਾ ਉਹਨਾਂ ਦੇ ਵੱਲੋਂ ਧੰਨਵਾਦ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਸਵਾਗਤ ਵੀ ਦੇਖਣ ਨੂੰ ਮਿਲਿਆ, ਜ਼ਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਢੋਲ ਦੀ ਥਾਪ ਤੇ ਅਮਰ ਸਿੰਘ ਨੂੰ ਪੰਡਾਲ ਦੇ ਵਿੱਚ ਲਿਆਂਦਾ ਗਿਆ ਤੇ ਜੰਮ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਅਮਰ ਸਿੰਘ ਨੇ ਵੀ ਕਿਹਾ ਕਿ ਲੋਕਾਂ ਦੇ ਉਹ ਧੰਨਵਾਦੀ ਨੇ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿੱਤ ਹਾਸਲ ਕਰਵਾਈ ਹੈ।
ਦੇਖੋ, ਅੱਜ ਤੇ ਮੈਂ ਸਾਰੇ ਹਲਕਿਆਂ ਜਾ ਰਿਹਾ। ਕੱਲ ਜਿਵੇਂ ਮੈਂ ਅਮਲੋਹ ਹਲਕੇ 'ਚ ਸੀ, ਠੀਕ ਹੈ ਜੀ, ਅੱਜ ਇੱਥੇ ਆ। ਕੱਲ ਨੂੰ ਮੈਂ ਸਾਰੇ ਫਤਿਹਗੜ੍ਹ ਜ਼ਿਲ੍ਹੇ ਦਾ ਇਸ ਤਰ੍ਹਾਂ ਰੱਖਿਆ ਹੋਇਆ, ਫਿਰ ਸਾਹਨੇਵਾਲਾ, ਫਿਰ ਪਾਇਲ ਹੈ। ਇਸ ਤਰ੍ਹਾਂ ਮੇਰੇ ਹੁਣ ਸਾਰੇ, ਕਿਉਂਕਿ ਇਹ ਧੰਨਵਾਦੀ ਦੌਰਾ ਕਹਿ ਲਓ ਜਾਂ ਸਾਰੇ ਲੋਕਾਂ ਨੂੰ ਇੱਕ ਵਾਰ ਮਿਲਣੀ ਕਹਿ ਲਓ, ਇਹ ਮੈਂ ਉਹ ਕਰ ਰਿਹਾ ਕਿਉਂਕਿ ਇਹੀ ਤਾਕਤ ਆ ਸਾਡੀ, ਇਹਨਾਂ ਲੋਕਾਂ ਨੇ ਮੈਨੂੰ ਜਿਤਾਇਆ। ਔਰ Raikot ਹਲਕੇ ਦਾ ਖਾਸ ਜਗ੍ਹਾ ਹੈਗੀ ਆ ਕਿ ਪਾਰਲੀਮੈਂਟ ਸਭ ਤੋਂ ਜ਼ਿਆਦਾ ਵੋਟ ਜਿਹੜੀ ਲੀਡ ਹੈ ਉਹ Raikot ਹਲਕੇ ਦੀ ਹੈ। ਇਸ ਕਰਕੇ ਇੱਥੇ ਔਰ ਅੱਜ ਇਕੱਠ ਦੇਖੋ ਇੱਥੇ ਦਾ, ਕਿਉਂਕਿ ਇਹ ਤਾਂ ਲੱਗ ਰਿਹਾ ਜਿਵੇਂ ਵਿਆਹ ਦਾ ਕੋਈ ਫੰਕਸ਼ਨ ਹੈਗਾ, ਹਜ਼ਾਰਾਂ ਲੋਕ ਆਏ ਹੋਏ ਆ। ਮੈਂ ਇਹਨਾਂ ਲੋਕਾਂ ਦਾ ਦੇਣਾ ਨਹੀਂ ਦੇ ਸਕਦਾ। ਦੇਖੋ, Raikot ਦਾ ਅਸੀਂ ਪਹਿਲਾਂ ਵੀ ਬਹੁਤ ਕੰਮ ਕੀਤਾ ਸੀ, ਹੁਣ ਫੇਰ ਇਹਨਾਂ ਨਾਲ ਗੱਲ ਕਰਦੇ ਕਿ ਭਾਈ ਦੱਸੋ ਕਿਹੜਾ ਕੰਮ ਬਚਿਆ ਜਿਹੜਾ ਕੇਂਦਰ ਸਰਕਾਰ ਕਰ ਸਕਦੀ ਆ, ਉਹ ਕਰਾ ਕੇ ਦੇਵਾਂਗੇ। ਕਿਉਂਕਿ ਆ ਲੋਕਲ ਵਾਲਿਆਂ ਤੋਂ ਤਾਂ ਸਾਨੂੰ ਕੋਈ ਉਮੀਦ ਹੈ ਨਹੀਂ ਹੈ, ਝਾੜੂ ਵਾਲਿਆਂ ਤੋਂ। ਇਹ ਤਾਂ ਝੂਠ ਬੋਲਦੇ ਆ, ਪੋਸਟਰ ਲਾਉਂਦੇ ਆ, ਕੰਮ ਕੋਈ ਕਰਦੇ ਨਹੀਂ ਆ। ਕੇਂਦਰ ਚੋਂ ਜ਼ਰੂਰ ਕਰਾ ਕੇ ਲਿਆ ਦੂੰਗਾ। ਰੇਲਵੇ ਲਾਈਨ ਦੇ ਉਹਨਾਂ ਨੇ ਗੱਡੇ ਗੁੱਡੇ ਜੇ ਲਾਤੇ ਆ, ਕਿਉਂਕਿ ਉਹ ਮੇਰੀ ਬਹੁਤ ਪੁਰਾਣੀ ਮੰਗ ਆ ਭਾਰਤ ਸਰਕਾਰ ਤੋਂ। ਤੇ ਬਹੁਤ ਸਾਰੇ ਹੋਰ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਦੇ ਪਿੱਛੇ ਪਾਉਂਗਾ। ਸ੍ਰੀ ਫਤਿਹਗੜ੍ਹ ਸਾਹਿਬ ਦਾ ਮੁੱਦਾ ਉਹਨਾਂ ਨੇ ਮੇਰਾ ਕੰਮ ਨਹੀਂ ਕੀਤਾ ਹੈਗਾ। ਮੈਂ ਕਿਹਾ ਸੀ ਇੰਟਰਨੈਸ਼ਨਲ ਟੂਰਿਸਟ ਸਰਕਿਟ ਕਰੋ, ਉਹ ਨਹੀਂ ਕੀਤਾ ਹੈਗਾ। ਤੇ ਬਹੁਤ ਸਾਰੇ ਕੰਮ ਆ ਜਿਹੜੇ ਮੈਂ ਅਜੇ ਵੀ ਕਰਾਉਣੇ ਆ। ਔਰ ਨਵੀਂ ਇਲੈਕਸ਼ਨ ਹੋਈ ਆ, ਸਾਰੇ ਲੀਡਰਾਂ ਨਾਲ ਵੀ ਇਹਨਾਂ ਤੋਂ ਵੀ ਪੁੱਛਾਂਗੇ ਕਿ ਭਾਈ ਹੋਰ ਕਿਹੜੇ ਕੰਮ ਹੈਗੇ ਜਿਹੜੇ ਕਰਾਉਣ ਵਾਲੇ, ਔਰ ਉਹ ਸਾਰਿਆਂ ਦੀ ਸੂਚੀ ਬਣਾ ਕੇ ਫਿਰ ਜਦੋਂ ਪਾਰਲੀਮੈਂਟ ਸ਼ੁਰੂ ਹੁੰਦੀ ਆ ਮੈਂ ਉਹ ਸਾਰੇ ਕੰਮ ਕਰਾਉਣ ਦਾ ਕਾਰਵਾਈ ਸ਼ੁਰੂ ਕਰੂੰ। ਇਹੀ ਰਹੇਗਾ। ਅੱਜ ਇਹਨਾਂ ਨੂੰ ਤਾਂ ਹੀ ਮੈਂ ਸਾਰਿਆਂ ਨੂੰ ਕਾਇਮ ਕੀਤਾ ਕਿ ਪਤਾ ਨਹੀਂ ਹੈ ਕਦੋਂ ਵਿਧਾਨ ਸਭਾ ਆ ਜਾਣੀ ਆ, ਪਤਾ ਨਹੀਂ ਕਦੋਂ ਲੋਕ ਸਭਾ ਆ ਜਾਣੀ ਆ। ਔਰ ਆ ਇੱਥੋਂ ਵਾਲੀਆਂ ਇਲੈਕਸ਼ਨਾਂ ਤਾਂ ਆਉਣ ਹੀ ਵਾਲੀਆਂ ਨੇ, ਇਹ ਸਾਲ ਇਲੈਕਸ਼ਨਾਂ ਹੀ ਨਿਕਲਣਾ। ਔਰ ਇੱਥੇ Raikot ਹਲਕੇ ਦੇ ਸਾਰੇ ਲੀਡਰ ਔਰ ਵਰਕਰ ਬਿਲਕੁਲ ਜੋਸ਼ 'ਚ ਨੇ, ਇਹ ਪੂਰੀ ਲੜਾਈ ਨਾਲ ਸਾਰੀਆਂ ਸੀਟਾਂ ਜਿੱਤਣਗੇ। ਦੇਖੋ, ਲੋਕ ਸਭਾ ਦੇ ਜਿਹੜੇ ਨਤੀਜੇ ਆ ਉਹਦੇ 'ਚ ਦੋ ਗੱਲਾਂ ਸਪਸ਼ਟ ਹੋਈਆਂ। ਇੱਕ ਤਾਂ ਮੋਦੀ ਔਰ ਬੀਜੇਪੀ ਦਾ ਹੰਕਾਰ ਤੋੜਿਆ ਲੋਕਾਂ ਨੇ, ਚਾਰ ਸੌ ਕੇ ਪਾਰ, ਫਲਾਣਾ ਪਾਰ, ਉਹ ਹੰਕਾਰ ਤੋੜਿਆ। ਜਿਹੜਾ ਉਹ ਸੰਵਿਧਾਨ ਬਦਲਣਾ ਚਾਹੁੰਦੇ ਸੀ, ਜਿਹੜਾ ਪ੍ਰਜਾਤੰਤਰ ਖਤਮ ਕਰਨਾ ਚਾਹੁੰਦੇ ਸੀ, ਜਿਹੜਾ ਤਾਨਾਸ਼ਾਹੀ ਦਾ ਰਾਜ ਕਰਨਾ ਚਾਹੁੰਦਾ ਸੀ, ਉਹਦਾ ਜਵਾਬ ਲੋਕਾਂ ਨੇ ਦਿੱਤਾ ਕਿ ਇਹ ਕੰਮ ਨਹੀਂ ਇੱਥੇ ਹਿੰਦੁਸਤਾਨ 'ਚ ਹੋਊਗਾ। ਇੱਕ ਤਾਂ ਉਹਨਾਂ ਲਈ ਸਬਕ ਆ ਔਰ ਆ ਝਾੜੂ ਵਾਲਿਆਂ ਲਈ ਸਭ ਤੋਂ ਜ਼ਿਆਦਾ ਸਬਕ ਆ। ਦਸ ਸੀਟਾਂ ਇਹਨਾਂ ਦੇ ਖਿਲਾਫ ਗਈਆਂ ਨੇ, ਤਿੰਨ ਇਹਨਾਂ ਨੂੰ ਮਿਲੀਆਂ ਨੇ। ਇਹ ਤੇਰਾਂ ਜ਼ੀਰੋ ਕਹਿੰਦੇ ਸੀ, ਮੈਂ ਹਰ ਜਗ੍ਹਾ ਕਹਿੰਦਾ ਸੀ ਇਹਨਾਂ ਨੂੰ ਜ਼ੀਰੋ ਤਿੰਨ ਜ਼ੀਰੋ ਤੇਰਾਂ ਹੋਣਾ ਇਹਨਾਂ ਦਾ। ਇਹਨਾਂ ਦੇ ਵੀ ਖਿਲਾਫ ਆ, ਕਿਉਂਕਿ ਇਹ ਕੰਮ ਨਹੀਂ ਕਰਦੇ, ਸੋਚਦੇ ਆ ਕਿ ਭਾਸ਼ਣ ਔਰ ਪੋਸਟਰ ਨਾਲ ਵੋਟ ਪੈ ਜਾਂਦੀ ਆ। ਆ ਲੋਕਾਂ ਨੇ ਸਮਝਾਤਾ ਇਹਨਾਂ ਨੂੰ, ਠੀਕ ਹੈ ਜੀ। ਇਹ ਵੀ ਜ਼ਿਆਦਤੀਆਂ ਵਾਲੀ ਸਰਕਾਰ, ਕਦੇ ਵਿਜੀਲੈਂਸ, ਕਦੇ ਫਲਾਣਾ, ਕਦੇ ਉਹ ਕੰਮ ਕਰਦੇ ਆ, ਕਦੇ ਕਿਸੇ ਨੂੰ ਫੜ ਲਿਆ, ਝੂਠੇ ਐਫ ਆਈ ਆਰ ਕਰਦੇ ਆ। ਅੱਛਾ, ਅੱਜ ਡਰੱਗਸ ਦੀ ਕੀ ਹਾਲਤ ਆ, ਨਸ਼ਿਆਂ ਦੀ ਇੱਥੇ ਪੰਜਾਬ 'ਚ, ਆਪਣਾ ਅਮਨ ਕਾਨੂੰਨ ਦੀ ਹਾਲਤ ਕੀ ਆ, ਕੋਈ ਵਿਕਾਸ ਦਾ। ਇੱਥੇ ਆ ਸਾਰੇ ਪਿੰਡਾਂ ਵਾਲੇ ਖੜੇ ਆ, ਇੱਕ ਇੱਟ ਲਾਈ ਇਹਨਾਂ ਨੇ ਢਾਈ ਸਾਲਾਂ 'ਚ, ਕਿਉਂ ਜੀ?
ਨਹੀਂ ਲੱਗੀ ਜੀ, ਨਹੀਂ ਲੱਗੀ।
ਔਰ ਜਿਹੜੇ ਪੈਸੇ ਸਾਡੇ ਪੁਰਾਣੇ ਪਏ ਸੀ ਉਹ ਚੱਕ ਕੇ ਸੂਬੇ 'ਚ ਲੈ ਗਏ ਆ। ਇਹ ਤੇ ਇਹੋ ਜਿਹੀ ਸਰਕਾਰ ਆਈ ਜਿਹੜੀ ਪਿੰਡਾਂ ਦੇ ਪੈਸੇ ਵਾਪਸ ਲਈ ਜਾ ਰਹੀ ਆ। ਅੱਛਾ, ਜਿਹੜੇ ਇਹਨਾਂ ਨੇ ਦਿੱਤੇ ਨਹੀਂ ਤੇ ਇਹਨਾਂ ਨੂੰ ਕੀ ਵੋਟ ਪੈਣੀ ਸੀ? ਆ ਲੋਕਾਂ ਨੇ ਸਿਖਾਤਾ ਹੁਣ, ਕਿਉਂ ਜੀ? ਇੱਥੋਂ ਤਾਂ ਉੱਨੀ ਹਜ਼ਾਰ ਤੇ ਹਾਰੇ ਆ। ਤੇ ਇਸ ਕਰਕੇ ਇਹ ਦੋਵਾਂ ਸਰਕਾਰਾਂ ਲਈ ਸਬਕ ਆ, ਮੋਦੀ ਔਰ ਭਾਜਪਾ ਨੂੰ, ਔਰ ਇੱਥੇ ਆ ਝਾੜੂ ਵਾਲਿਆਂ ਨੂੰ ਸਬਕ ਆ ਕਿ ਇਹ ਭਾਸ਼ਣਾਂ ਨਾਲ ਨਹੀਂ ਵੋਟ ਪੈਂਦੀ ਹੈਗੀ, ਕੁਛ ਲਾਈਨ ਤੇ ਆ ਜਾਓ, ਸ਼ਾਇਦ ਵੋਟ ਗਾਂਹ ਪੈ ਜਾਵੇ ਇਹਨਾਂ ਨੂੰ।